ਜੰਗਾਂ ਯੁੱਧਾਂ ਨਾਲ ਕਦੇ ਮਸਲੇ ਹੱਲ ਨਹੀਂ ਹੁੰਦੇ। ਪਹਿਲਗਾਮ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂ ਜਿਨ੍ਹਾਂ ਨੇ ਇਸ ਘਟਨਾ ਦੇ ਵਿੱਚ ਜਿਨ੍ਹਾਂ ਦਾ ਹੱਥ ਆ, ਉਹਨਾਂ ਨੂੰ ਸਾਰਿਆਂ ਨੂੰ ਸਖ਼ਤ ਸਜ਼ਾ ਮਿਲਣੀ ਚਾਹੀਦੀ ਆ। ਬਾਕੀ ਇਸ ਧਰਤੀ ਦੇ ਉੱਤੇ ਮਜ਼ਹਬ, ਜਾਤਾਂ ਪਾਤਾਂ ਬੜੀਆਂ ਬਣੀਆਂ ਹੋਈਆਂ। ਇਹ ਰੱਬ ਦੇ ਘਰ ਚੋਂ ਨਹੀਂ ਆਈਆਂ, ਇਹ ਸਾਡੀਆਂ ਆਪਣੀਆਂ ਬਣਾਈਆਂ ਹੋਈਆਂ। ਨਾ ਮੈਂ ਹਿੰਦੂ, ਨਾ ਮੈਂ ਮੁਸਲਮ, ਨਾ ਮੈਂ ਸਿੱਖ ਈਸਾਈ। ਨਾ ਮੈਂ ਹਿੰਦੂ, ਨਾ ਮੈਂ ਮੁਸਲਮ, ਨਾ ਮੈਂ ਸਿੱਖ ਈਸਾਈ। ਮੈਂ ਇਨਸਾਨ ਹਾਂ ਸੱਚ ਦਾ ਪੁੱਤਰ, ਪੇਸ਼ ਕਰਾਂ ਸੱਚਾਈ। ਮੈਂ ਇਨਸਾਨ ਹਾਂ ਸੱਚ ਦਾ ਪੁੱਤਰ, ਪੇਸ਼ ਕਰਾਂ ਸੱਚਾਈ। ਜੰਗ ਯੁੱਧ ਮਸਲਾ ਹੱਲ ਨਹੀਂ ਕਰਦੇ, ਜੰਗਾਂ 'ਚ ਲੋਕ ਹਨੱਕੇ ਮਰਦੇ, ਕਈ ਮਰ ਜਾਂਦੇ, ਕਈ ਉੱਜੜ ਜਾਂਦੇ, ਹੁੰਦੀ ਘੋਰ ਤਬਾਹੀ। ਮੈਂ ਇਨਸਾਨ ਹਾਂ ਸੱਚ ਦਾ ਪੁੱਤਰ, ਪੇਸ਼ ਕਰਾਂ ਸੱਚਾਈ। ਸ਼ੈਤਾਨੀਅਤ ਦਾ ਪੱਲਾ ਛੱਡੋ, ਵੈਰ ਵਿਰੋਧ ਨੂੰ ਦਿਲ ਚੋਂ ਕੱਢੋ। ਇਨਸਾਨੀਅਤ ਦੀ ਕਦਰ ਕਰੋ, ਰਲ ਬੈਠੋ ਭਾਈ ਭਾਈ। ਮੈਂ ਇਨਸਾਨ ਹਾਂ ਸੱਚ ਦਾ ਪੁੱਤਰ, ਪੇਸ਼ ਕਰਾਂ ਸੱਚਾਈ। ਜਿਹੜੇ ਲੋਕਾਂ ਨੂੰ ਭੜਕਾਉਂਦੇ, ਪਿਆਰ ਦੀ ਥਾਂ ਤੇ ਵੈਰ ਵਧਾਉਂਦੇ, ਜੈਲੀ ਦੌਲਤਪੁਰੀਆ ਵੀਰੋ ਜਾਂਦਾ ਸੱਚ ਸੁਣਾਈ। ਮੈਂ ਇਨਸਾਨ ਹਾਂ ਸੱਚ ਦਾ ਪੁੱਤਰ, ਪੇਸ਼ ਕਰਾਂ ਸੱਚਾਈ। ਮੈਂ ਇਨਸਾਨ ਹਾਂ ਸੱਚ ਦਾ ਪੁੱਤਰ, ਪੇਸ਼ ਕਰਾਂ ਸੱਚਾਈ।